ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾ।
ਇੱਥੇ ਇਹ ਪੰਜਵੇਂ ਘਰ ਦੇ ਸ਼ਬਦ ਆਰੰਭ ਹੋਏ ਨੇ। ਪੰਜਵਾ, ਪੱਪੇ ਤੇ ਟਿੱਪੀ, ਜੱਜਾ ਤੇ ਵੱਵੇ ਕੰਨਾ, ਪੰਜਵਾ। ਪੰਜਵਾਂ ਬਿੰਦੀ ਲਾ ਕੇ ਨਹੀਂ ਬੋਲਣਾ, ਤੇ ਕਈ ਪੰਜਵਾਂ ਬੋਲਦੇ ਨੇ ਪੰਜਵਾਂ। ਪੱਪੇ ਦੀ ਟਿੱਪੀ ਵੀ ਕੱਟੀ ਜਾਂਦੀ ਹੈ ਤੇ ਨੰਨੇ ਦਾ ਉਚਾਰਨ ਹੋ ਜਾਂਦਾ ਹੈ। ਇਉਂ ਪੂਰਾ ਪੂਰਾ ਪੰਜਵਾ ਇਉਂ ਉਚਾਰਨ ਕਰਨਾ ਹੈ।
ਅਛਲ ਛਲਾਈ ਨਹਿ ਛਲੈ, ਨਹਿ ਘਾਉ ਕਟਾਰਾ ਕਰ ਸਕੈ। ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ।
ਹਾਂ, ਅਛਲ ਛਲਾਈ ਨਹਿ ਛਲੈ, ਇਹਨੂੰ ਕੱਸ ਕੇ ਅਛਲ ਨਹੀਂ ਬੋਲਣਾ, ਅਛਲ ਪਾਠ ਹੈ। ਅਛਲ ਛਲਾਈ ਨਹਿ ਛਲੈ, ਨਹਿ ਘਾਉ ਕਟਾਰਾ ਕਰ ਸਕੈ। ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ। ਟਲ ਪਲੈ, ਇਹ ਪੋਲਾ ਪੋਲਾ ਬੋਲਣਾ ਹੈ, ਟਲ ਪਲੈ ਇਉਂ ਉਚਾਰਨ ਹੈ। ਬਿਨ ਤੇਲ ਦੀਵਾ ਕਿਉ ਜਲੈ। ਰਹਾਉ।
ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਤ ਤਨ ਪਾਈਐ। ਸੱਚ
ਵੱਟੀ ਭਉ ਵੱਟੀ ਇਤ ਤਨ ਪਾਈਐ।
ਇਹ ਵੱਟੀ ਉਚਾਰਨ ਕਰਨਾ ਹੈ। ਭਉ ਵੱਟੀ ਕਸ ਕੇ ਬੋਲਣਾ ਹੈ। ਏਤ ਤਨ ਪਾਈਐ।
ਭਉ ਵੱਟੀ ਇਤ ਤਨ ਪਾਈਐ, ਸੱਚ ਬੂਝਣ ਆਣ ਜਲਾਈਐ। ਇਹੋ ਤੇਲ ਦੀਵਾ ਇਉ ਜਲੈ।
ਇਹੋ ਤੇਲ, ਇੱਥੇ ਵਿਸਰਾਮ, ਦੀਵਾ ਇੱਥੇ ਯਮਕ ਲਾ ਦੇਣੀ ਹੈ, ਇਹੋ ਜਲੈ।
ਕਰ ਚਾਨਣ ਸਾਹਿਬ ਤਉ ਮਿਲੈ। ਰਹਾਉ। ਇਤ ਤਨ ਲਾਗੈ ਬਾਣੀਆ, ਸੁਖ ਹੋਵੈ ਸੇਵ ਕਮਾਣੀਆ। ਸਭ ਦੁਨੀਆ ਆਵਣ ਜਾਣੀਆ, ਵਿੱਚ ਦੁਨੀਆ ਸੇਵ ਕਮਾਈਐ। ਤਾ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹ ਲੁਡਾਈਐ।
ਹਾਂਜੀ, ਇੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤੇਤੀ ਸ਼ਬਦ ਜਿਹੜੇ ਨੇ ਉਹ ਸੰਪੂਰਨ ਹੋ ਚੁੱਕੇ ਨੇ। ਤੋ ਇਸ ਕਰਕੇ ਅੱਗੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਸ਼ਬਦ ਜਿਹੜੇ ਨੇ ਉਹ ਆਪਾਂ ਪੜ੍ਹਾਂਗੇ, ਸਤਿਗੁਰੂ ਜੀ ਕਿਰਪਾ ਕਰਨ।